NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਭ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਅੱਜ ਪਿੰਡ ਸਲੋਹ ਵਿਖੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੀਤੀ ਜਾ ਰਹੀ ਆ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸੋ ਤੁਹਾਡੇ ਆਪਣੇ ਹੀ ਨਗਰ ਸਲੋਹ ਵਿੱਚ ਗਿਆਰਾਂ ਬਾਰਾਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ। ਸੋ ਅੱਜ ਗਿਆਰਾਂ ਤਰੀਕ ਭਗਵਾਨ ਵਾਲਮੀਕੀ ਮੰਦਿਰ ਤੋਂ ਸ਼ੋਭਾ ਯਾਤਰਾ ਆਰੰਭ ਹੋਈ ਆ। ਬਾਰਾਂ ਤਰੀਕ ਦਿਨ ਐਤਵਾਰ ਨੂੰ ਭਗਵਾਨ ਵਾਲਮੀਕੀ ਮੰਦਿਰ ਵਿਖੇ ਅਟੁੱਟ ਲੰਗਰ ਵਰਤੇਗਾ ਔਰ ਰਾਤ ਠੀਕ ਅੱਠ ਵਜੇ ਭਗਵਾਨ ਵਾਲਮੀਕੀ ਮੰਦਿਰ ਵਿਖੇ ਸਾਜਨ ਭੱਟੀ ਮਿਊਜ਼ੀਕਲ ਗਰੁੱਪ ਫਗਵਾੜੇ ਵਾਲੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਗੁਣਗਾਨ ਕਰਨਗੇ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਪਿੰਡ ਸਲੋਹ ਵਿਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸ਼ੁਭ ਦਿਹਾੜਾ ਭਗ- ਭਗਵਾਨ ਵਾਲਮੀਕੀ ਮਹਾਰਾਜ ਦਾ ਆਪਾਂ ਨਗਰ ਸਲੋਹ ਵਿੱਚ ਬੜੀ ਸ਼ਾਨਦਾਰ ਧੂਮਧਾਮ ਨਾਲ ਮਨਾ ਰਹੇ। ਅੱਜ ਦਾ ਜੋ ਦਿਹਾੜਾ ਹੈ, ਬਹੁਤ ਹੀ ਸਾਰੇ ਨਗਰ ਵਾਸੀਆਂ ਦੇ ਨਾਲ ਰਲ ਕੇ ਵਧੀਆ ਢੰਗ ਨਾਲ ਮਨਾ ਰਹੇ ਹਾਂ।
ਕੱਲ੍ਹ ਨੂੰ ਕੀ ਕੀ ਪ੍ਰੋਗਰਾਮ?
ਕੱਲ੍ਹ ਨੂੰ ਪ੍ਰੋਗਰਾਮ ਆ ਜੀ ਆਪਣਾ, ਪਹਿਲਾਂ ਤਾਂ ਸਵੇਰੇ ਦਸ ਵਜੇ ਲੰਗਰ ਭੰਡਾਰਾ ਸ਼ੁਰੂ ਹੋ ਜਾਣਾ ਜੀ ਚਾਹ ਪਕੌੜਿਆਂ ਦਾ। ਉਸ ਤੋਂ ਬਾਅਦ ਰੋਟੀ ਚਾਹ ਪਾਣੀ ਜੋ ਵੀ ਹੈਗਾ। ਉਸ ਤੋਂ ਬਾਅਦ ਰਾਤ ਨੂੰ ਸਾਜਨ ਭੱਟੀ ਜੀ ਫਗਵਾੜੇ ਤੋਂ ਸਾਡੇ ਕੋਲ ਪਾਰਟੀ ਪਹੁੰਚ ਰਹੀ ਹੈ, ਭਗਵਾਨ ਵਾਲਮੀਕੀ ਦਾ ਗੁਣਗਾਨ ਕਰਨਗੇ। ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ ਵੀ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ, ਭਗਵਾਨ ਵਾਲਮੀਕੀ ਮੰਦਿਰ ਪਿੰਡ ਸਲੋਹ ਵਿੱਚ ਪਹੁੰਚ ਕੇ ਉਹਨਾਂ ਦੀਆਂ ਭਾਵਨਾਵਾਂ ਸੁਣੋ ਤੇ ਉਹਨਾਂ ਦੇ ਭਜਨ ਵਧੀਆ ਤਰੀਕੇ ਨਾਲ ਸੁਣੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰਪੰਚ ਸੁਨੀਤਾ ਜੀ, ਅੱਜ ਜੋ ਤੁਹਾਡਾ ਪੰਚਾਇਤ ਦਾ ਕੰਮ ਪਹਿਲਾਂ ਸ਼ੁਰੂ ਹੋਇਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹ ਕੰਮ ਆਪਣੇ ਪਿੰਡ ਦੇ ਵਿਕਾਸ ਲਈ ਜਿਹੜੇ ਕੰਮ ਰਹਿੰਦੇ ਆ, ਉਹ ਅਸੀਂ ਕਰਵਾਉਣੇ ਜਾ ਰਹੇ ਹੈਗੇ ਆ ਤੇ ਅਸੀਂ ਸਾਰੇ ਪਿੰਡ ਵਾਲਿਆਂ ਦਾ ਧੰਨਵਾਦ, ਸਰਕਾਰ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਕੰਮ ਸਾਡੇ ਪਿੰਡ ਦੇ ਰੁਕੇ ਹੋਏ ਸੀਗੇ, ਉਹ ਹੁਣ ਚਾਲੂ ਹੋਏ ਆ ਤੇ ਥੋੜ੍ਹੇ ਜਿਹੇ ਕੰਮ ਸਰਕਾਰੀ ਕਰਕੇ ਰਹਿੰਦੇ ਸੀਗੇ, ਉਹ ਹੁਣ ਹੋ ਰਹੇ ਹੈਗੇ ਆ।
ਹਾਂਜੀ, ਗ੍ਰਾਮ ਪੰਚਾਇਤ ਮੈਂਬਰ ਅਰਵਿੰਦਰ ਸਿੰਘ ਜੀ, ਇਹ ਕੰਮ ਦੇ ਵਿੱਚ ਸ਼ੁਰੂਆਤ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਪਿੰਡ ਦਾ ਜਾਂ ਪੰਚਾਇਤ ਦਾ ਕੀ ਸਹਿਯੋਗ ਕਰੋਗੇ, ਕਰਦੇ ਰਹੋਗੇ?
ਬੋਲੋ ਬੋਲੋ ਜੋ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਭੱਟੀਆਂ ਵਿੱਚ ਕੰਮ ਸ਼ੁਰੂ ਹੋਣ ਲੱਗਾ, ਸੀਵਰੇਜ ਪੈਣ ਲੱਗਾ ਜੀ, ਬਹੁਤ ਖੁਸ਼ੀ ਹੈ ਜੀ। ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਸਹੀ ਸਲਾਮਤ ਕੰਮ ਹੋਵੇ ਤੇ ਹੋਰ ਵੀ ਵਿਕਾਸ ਦੇ ਕੰਮ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਵਿੱਚ ਸੀਵਰੇਜ ਪੈ ਰਿਹਾ ਆ, ਸਾਨੂੰ ਬਹੁਤ ਖੁਸ਼ੀ ਆ। ਅਸੀਂ ਪੰਚਾਇਤ ਮੈਂਬਰ ਸਾਰੇ ਸਹਿਯੋਗ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਧਰ ਤੇ ਹਰਜਿੰਦਰ।
ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਪਹਿਲਾ ਕੰਮ ਸ਼ੁਰੂ ਕੀਤਾ ਗਿਆ, ਉਸ ਸਬੰਧ ਵਿੱਚ ਤੁਸੀਂ ਕੀ ਪ੍ਰਧਾਨ ਜੀ ਕਹਿਣਾ ਚਾਹੁੰਦੇ ਹੋ? ਆਪਣਾ ਨਾਮ ਅਤੇ ਤੁਹਾਡੇ ਕਲੱਬ ਦਾ ਨਾਮ ਕੀ ਹੈ, ਉਹ ਦੱਸਿਆ ਜਾਵੇ ਤੇ ਪਿੰਡ ਦੀ ਪੰਚਾਇਤ ਦਾ ਕੀ ਸਹਿਯੋਗ ਕਰੋਗੇ, ਉਹ ਦੱਸਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰਾ ਨਾਮ ਇਕਬਾਲਜੀਤ ਸਿੰਘ ਹੈ ਔਰ ਸਾਂਝ ਨੌਜਵਾਨ ਸਭਾ ਪਿੰਡ ਭੱਟੀਆਂ ਔਰ ਯੁਵਕ ਸੇਵਾਵਾਂ ਕਲੱਬ ਪਿੰਡ ਭੱਟੀਆਂ ਦੇ ਵੱਲੋਂ ਮੈਂ ਇੱਥੇ ਹਾਜ਼ਰੀ ਭਰ ਰਿਹਾ ਹਾਂ। ਔਰ ਅੱਜ ਦੀ ਗੱਲ ਕਰੀਏ ਤਾਂ ਅੱਜ ਇਹ ਪਹਿਲਾ ਕੰਮ ਜਿਹੜਾ ਸਾਡੀ ਪੰਚਾਇਤ ਵੱਲੋਂ ਸ਼ੁਰੂ ਹੋਇਆ, ਅਸੀਂ ਇਹਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਪੂਰੀ ਪੰਚਾਇਤ ਨੂੰ ਅਹ ਔਰ ਪੂਰੇ ਪਿੰਡ ਨੂੰ, ਕਿਉਂਕਿ ਇੱਥੇ ਬਹੁਤ ਵੱਡੀ ਸਮੱਸਿਆ ਸੀਗੀ ਇਹ ਕਿ ਜਿਹੜਾ ਪਾਣੀ ਸੀਗਾ ਉਹ ਤਕਰੀਬਨ ਸੜਕ ਦੇ ਉੱਤੇ ਹੀ ਆ ਜਾਂਦਾ ਸੀਗਾ। ਜਦੋਂ ਮੀਂਹ ਬਾਰਿਸ਼ ਆਉਂਦੀ ਸੀ ਜਾਂ ਉੱਦਾਂ ਵੀ ਓਵਰਫਲੋ ਦਾ ਪਾਣੀ ਜਿਹੜਾ ਸੀਗਾ ਉਹ ਸੜਕ ਤੇ ਆ ਜਾਂਦਾ ਸੀ। ਤਾਂ ਇਹ ਪਹਿਲਾ ਕੰਮ ਜਿਹੜਾ ਸੀਵਰੇਜ ਦਾ ਪੈਣ ਦਾ ਸ਼ੁਰੂ ਹੋ ਚੁੱਕਾ ਆ। ਇਹਦੀਆਂ ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈਆਂ, ਪੂਰੀ ਪੰਚਾਇਤ ਨੂੰ ਵਧਾਈਆਂ ਔਰ ਸਹਿਯੋਗ ਬਣਦਾ ਜਿੰਨਾ ਵੀ ਹੋਊਗਾ, ਜੋ ਸਰਪੰਚ ਸਾਹਿਬ ਸਾਡੀ ਸੇਵਾ ਲਾਉਣਗੇ, ਅਸੀਂ ਉਹਦੇ ਲਈ ਸੌ ਪਰਸੈਂਟ ਤਿਆਰ ਹਾਂ ਜੀ। ਧੰਨਵਾਦ।
ਸਰਦਾਰ ਬਲਜਿੰਦਰ ਸਿੰਘ ਜੀ, ਸੰਤ ਬਾਬਾ ਹਰਨਾਮ ਸੇਵਾ ਸੁਸਾਇਟੀ ਦੇ ਪ੍ਰਧਾਨ। ਸਰਦਾਰ ਜੀ, ਇਸ ਮੌਕੇ ਤੇ ਤੁਸੀਂ ਆਪਣਾ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤ ਬਾਬਾ ਹਰਨਾਮ ਸਿੰਘ ਜੀ ਸੇਵਾ ਸੁਸਾਇਟੀ ਪਿੰਡ ਭੱਟੀਆਂ ਦਾ ਪ੍ਰਧਾਨ ਬਲਜਿੰਦਰ ਸਿੰਘ ਆਪਣੀ ਪੂਰੀ ਸੁਸਾਇਟੀ ਵੱਲੋਂ ਆਪਣੀ ਸੁਨੀਤਾ ਸਰਪੰਚ, ਪੂਰੇ ਪੰਚਾਇਤ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਖੁਸ਼ੀ ਹੋਈ ਹੈ ਕਿ ਪਿੰਡ ਦਾ ਇਹ ਕੰਮ ਸਟਾਰਟ ਹੋਇਆ। ਬਹੁਤ ਜ਼ਿਆਦਾ ਇੱਥੇ ਬਰਸਾਤਾਂ ਦੇ ਵਿੱਚ ਪਾਣੀ ਖੜਦਾ ਸੀਗਾ ਤੇ ਆਪਣੇ ਐਮਐਲਏ ਸਾਹਿਬ ਦਾ, ਰਾਜਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਸਹਿਯੋਗ ਦਿੱਤਾ। ਤੇ ਮੈਂ ਬਹੁਤ ਧੰਨਵਾਦ ਸਾਰੇ ਪੰਚਾਇਤ ਮੈਂਬਰਾਂ ਦਾ, ਪਿੰਡ ਵਾਲਿਆਂ ਦਾ, ਜਿਹੜੇ ਪੰਚਾਇਤ ਦੇ ਨਾਲ ਖੜੇ ਆ। ਤਾਂ ਸਾਡੀ ਪੂਰੀ ਸੁਸਾਇਟੀ ਸਰਪੰਚ ਸਾਹਿਬ ਦੇ, ਪੰਚਾਇਤ ਮੈਂਬਰਾਂ ਦੇ ਨਾਲ ਖੜੀ ਆ। ਜੋ ਵੀ ਸਾਨੂੰ ਇਹ ਸੇਵਾ ਲਾਉਣਗੇ, ਆਪਾਂ ਉਹਨਾਂ ਦੇ ਨਾਲ ਖੜੇ ਆ ਤੇ ਸਿਰ ਮੱਥੇ ਮੰਨਾਂਗੇ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਾਡੇ ਆਰ ਕੇ ਆਰੀਆ ਕਾਲਜ ਨਵਾਂ ਸ਼ਹਿਰ ਵਿਖੇ ਡੇਲੀ ਮੋਰਨਿੰਗ ਫੁੱਟਬਾਲ ਕਲੱਬ, ਸੈਰ ਕਮੇਟੀ ਤੇ ਇਹ ਸਾਡੇ ਇਹ ਜਿਹੜੇ ਆ ਇਹ ਇਹ ਨਵੇਂ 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 ਖਿਡਾਰੀ, ਤਿੰਨ ਪੀੜ੍ਹੀਆਂ ਜਿਹੜੀਆਂ ਹੈਗੀਆਂ ਇੱਥੇ ਜਿਹੜੇ ਆਰ ਕੇ ਆਰੀਆ ਕਾਲਜ ਨਵਾਂ ਸ਼ਹਿਰ ਵਿਖੇ ਜਿਹੜੀਆਂ ਖੇਡ ਰਹੀਆਂ ਆ। ਸੋ ਸਾਡੀ ਕੋਸ਼ਿਸ਼ ਆ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿੰਦੇ ਹੋਏ ਖੇਡਾਂ ਨਾਲ ਜੁੜੇ। ਸੋ ਇਹ ਸਾਡੇ ਜਿਹੜੀ ਪਹਿਲੀ ਪੀੜ੍ਹੀ ਪਹਿਲੀ ਪੀੜ੍ਹੀ ਜਿਹੜੀ ਆ ਸਾਨੂੰ ਪ੍ਰੇਰਿਤ ਕਰਦੀ ਹੈਗੀ ਆ। ਉਸ ਤੋਂ ਬਾਅਦ ਆ ਸਾਡੀ ਨੌਜਵਾਨ ਪੀੜ੍ਹੀ ਤੇ ਉਸ ਤੋਂ ਬਾਅਦ ਆ ਤੀਜੀ ਪੀੜ੍ਹੀ ਜਿਹੜੀ ਹੈਗੀ ਆ ਇਹ ਗਰਾਊਂਡ ਦੇ ਵਿੱਚ ਖੇਡ ਰਹੀ ਆ। ਸੋ ਇਹ ਜੀ ਸਾਡੀ ਪਹਿਲੀ ਪੀੜ੍ਹੀ ਹੈਗੀ ਆ ਜੀ ਜਿਹੜੀ ਸਾਨੂੰ ਖੇਡਾਂ ਵੱਲ ਪ੍ਰੇਰਿਤ ਕਰਦੀ ਆ, ਸੈਰ ਕਮੇਟੀ, ਤੇ ਉਸ ਤੋਂ ਬਾਅਦ ਸਾਡੀ ਡੇਲੀ ਮਾਰਨਿੰਗ ਫੁੱਟਬਾਲ ਕਲੱਬ, ਤੇ ਉਸ ਤੋਂ ਬਾਅਦ ਆ ਤੀਜੀ ਤੀਜੀ ਪੀੜ੍ਹੀ ਜਿਹੜੀ ਹੈਗੀ ਆ ਇੱਧਰ ਆ ਗਰਾਊਂਡ ਦੇ ਵਿੱਚ ਖੇਡ ਰਹੀ ਆ। ਤੇ ਜਿਹੜਾ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆ, ਇਹ ਕੋਸ਼ਿਸ਼ ਆ ਕਿ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿੰਦੇ ਹੋਏ ਖੇਡਾਂ ਦੇ ਨਾਲ ਜੁੜੇ, ਗਰਾਊਂਡਾਂ ਦੇ ਨਾਲ ਜੁੜੇ। ਸੋ ਸਾਡੀ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਦੀ ਇਹੀ ਕੋਸ਼ਿਸ਼ ਆ। ਇਹਨਾਂ ਦੀ ਬਣਾਈ। ਇਹ ਜੀ ਸਾਡੀ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਦੇ ਖਿਡਾਰੀ ਆ, ਜਿਹੜੀ ਕਿ ਦੂਜੀ ਪੀੜ੍ਹੀ ਹੈਗੀ ਆ ਤੇ ਤੀਜੀ ਪੀੜ੍ਹੀ ਇੱਧਰ ਸਾਡੀ।
ਪੁੱਤ ਨਸ਼ਿਆਂ ਨੇ ਖਾ ਲਏ, ਪੁੱਤ ਨਸ਼ਿਆਂ ਨੇ ਖਾ ਲਏ, ਮਾਵਾਂ ਪੁੱਛਣ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਦੁੱਧ ਮੱਖਣਾ ਨਾਲ ਪਾਲ ਕੇ ਪੁੱਤ ਨੂੰ ਕਾਲਜ ਵਿੱਚ ਪੜਾਇਆ ਸੀ, ਕਾਲਜ ਵਿੱਚ ਪੜਾਇਆ ਸੀ। ਉਹ ਨਸ਼ਿਆਂ ਦਾ ਆਦੀ ਹੋ ਗਿਆ, ਸਮਝਿਆ ਨਾ ਸਮਝਾਇਆ ਸੀ, ਸਮਝਿਆ ਨਾ ਸਮਝਾਇਆ ਸੀ। ਦੁੱਧ ਮੱਖਣਾ ਨਾਲ ਪਾਲ ਕੇ ਪੁੱਤ ਨੂੰ ਕਾਲਜ ਵਿੱਚ ਪੜਾਇਆ ਸੀ। ਉਹ ਨਸ਼ਿਆਂ ਦਾ ਆਦੀ ਹੋ ਗਿਆ, ਸਮਝਿਆ ਨਾ ਸਮਝਾਇਆ ਸੀ। ਅੱਧੀ ਰਾਤ ਤੱਕ ਘਰ ਨਾ ਆਵੇ, ਦੇਰ ਰਾਤ ਤੱਕ ਘਰ ਨਾ ਆਵੇ, ਮਾਂ ਭਾਲਦੀ ਸੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ, ਇੱਕ ਸ਼ਰਾਬੀ ਰਹਿੰਦਾ ਏ। ਧੱਕੇ ਦੇ ਨਾਲ ਪੈਸੇ ਮੰਗਦੇ, ਸਾਰ ਕੋਈ ਨਾ ਲੈਂਦਾ ਏ, ਸਾਰ ਕੋਈ ਨਾ ਲੈਂਦਾ ਏ। ਇੱਕ ਚਿੱਟੇ ਦਾ ਆਦੀ ਹੋਇਆ, ਇੱਕ ਸ਼ਰਾਬੀ ਰਹਿੰਦਾ ਏ। ਧੱਕੇ ਦੇ ਨਾਲ ਪੈਸੇ ਮੰਗਦੇ, ਸਾਰ ਕੋਈ ਨਾ ਲੈਂਦਾ ਏ। ਕੁਝ ਕਿਸਮਤ ਨੂੰ ਕੋਸਣ ਮਾਵਾਂ, ਕੁਝ ਕਿਸਮਤ ਨੂੰ ਕੋਸਣ ਮਾਵਾਂ, ਕੁਝ ਕੋਸਦੀਆਂ ਕੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ।
ਨਸ਼ਿਆਂ ਕਾਰਨ ਭਰੀ ਜਵਾਨੀ, ਧੀਆਂ ਵਿਧਵਾ ਹੋਈਆਂ ਨੇ, ਧੀਆਂ ਵਿਧਵਾ ਹੋਈਆਂ ਨੇ। ਪੁੱਤਾਂ ਦੀ ਸੁੱਖ ਮੰਗਦੀਆਂ ਮਾਵਾਂ ਜੱਗ ਤੋਂ ਰੁਖਸਤ ਹੋਈਆਂ ਨੇ, ਜੱਗ ਤੋਂ ਰੁਖਸਤ ਹੋਈਆਂ ਨੇ। ਨਸ਼ਿਆਂ ਕਾਰਨ ਭਰੀ ਜਵਾਨੀ, ਧੀਆਂ ਵਿਧਵਾ ਹੋਈਆਂ ਨੇ। ਪੁੱਤਾਂ ਦੀ ਸੁੱਖ ਮੰਗਦੀਆਂ ਮਾਵਾਂ ਜੱਗ ਤੋਂ ਰੁਖਸਤ ਹੋਈਆਂ ਨੇ। ਚਮਨ ਮਾਮਾ ਦੇ ਦੁੱਖ ਕੌਣ ਵੰਡਾਵੇ, ਮਲਪੁਰੀ ਦੁੱਖ ਕੌਣ ਵੰਡਾਵੇ, ਜੋ ਲਗ ਰੋਵਣ ਮੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਵੇ ਲੋਕੋ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਨੀ ਭੈਣੋ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ। ਵੇ ਲੋਕੋ, ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ ਲੱਗਦੇ ਰੁੱਖਾਂ ਨੂੰ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜ਼ੂਨ ਤੁਹਾਡੇ ਪੇਟ ਵਾਸਤੇ। ਦੋ ਤਿੰਨ ਚਾਰ ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, ਵੀਹ ਦਿਨ ਬਾਅਦ ਲਾਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂ ਸ਼ਹਿਰ, ਅਠਾਨਵੇਂ ਸੱਤ ਤਰਤਾਲੀ ਚੁਰਾਸੀ ਨੌ ਸੌ ਬਾਨਵੇਂ, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।